ਡਾਕਟਰ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਤੇ ਆਖ਼ਰੀ ਅੰਕ 115। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਧਾਰਮਿਕ ਅਤੇ ਨੈਤਿਕ ਪ੍ਰਭਾਵ। ਜਿਹਦੀ ਸੁਰਤੀ ਤੇ ਮਨਮਤ ਬੁੱਧੀ ਇਕਸੁਰ ਹੋ ਕੇ ਚੱਲਣ ਹੂ, ਹਲਤ ਪਲਤ ਵਿੱਚ ਸੋਭਾ ਪਾਉਂਦੇ, ਨਾਲੇ ਉੱਚਾ ਪਦ ਮੱਲਣ ਹੂ। ਮੈਂ ਆਪਣੇ ਨਾਨਕੇ ਘਰ ਰਹਿਣ ਕਰਕੇ ਬਚਪਨ ਵਿੱਚ ਹੀ ਧਾਰਮਿਕ ਬਿਰਤੀ ਰੱਖਦਾ ਸੀ। ਮੇਰੇ ਨਾਨਾ ਜੀ ਸੰਤ ਰਿਖਦੇਵ ਮੰਡਲੀ ਵਾਲੇ ਬਰਕਤ ਸਾਧੂ ਸੰਤ ਚਤਰਦਾਸ ਹਮੇਸ਼ਾ ਨੈਤਿਕਤਾ ਦਾ ਪਾਠ ਪੜ੍ਹਾਉਂਦੇ। ਉਹ ਖੁਦ ਪੂਰੀ ਜ਼ਿੰਦਗੀ ਨੈਤਿਕਤਾ ਤੇ ਪਹਿਰਾ ਦਿੰਦੇ ਰਹੇ। ਧਾਰਮਿਕ ਗ੍ਰੰਥਾਂ ਚੋਂ, ਪੰਜਾਬੀ ਸਾਹਿਤ ਤੇ ਅੰਗਰੇਜ਼ੀ ਸਾਹਿਤ ਚੋਂ ਬਹੁਤ ਸਾਰੀਆਂ ਕਿਤਾਬਾਂ ਪੜ੍ਹਨ ਤੇ ਬਹੁਤ ਸਿੱਖਿਆ ਤੇ ਪ੍ਰੇਰਨਾ ਮਿਲਦੀ। ਮੇਰੇ ਮਨ ਵਿੱਚ ਖਿਆਲ ਆਉਂਦਾ ਕਿ ਸਵਾਦ ਤਾਂ ਫੇਰ ਹੈ ਜੇ ਅਜਿਹੇ ਮਹਾਂਪੁਰਸ਼ਾਂ ਦੇ ਪੱਗ ਚਿੰਨ੍ਹਾਂ ਤੇ ਚੱਲਿਆ ਜਾਵੇ ਤੇ ਉਹਨਾਂ ਦੀਆਂ ਸਿੱਖਿਆਵਾਂ ਤੇ ਅਮਲ ਕਰਕੇ ਜਸ ਖੱਟਿਆ ਜਾਵੇ। ਮੇਰੇ ਦਾਦਾ ਜੀ ਅਤੇ ਪਿਤਾ ਜੀ ਦਾ ਕਤਲ ਉਸ ਵੇਲੇ ਹੋ ਗਿਆ ਸੀ ਜਦੋਂ ਮੇਰੀ ਉਮਰ ਸਿਰਫ 2 ਸਾਲ ਦੀ ਸੀ। ਜਿਉਂ-ਜਿਉਂ ਵੱਡਾ ਹੋਇਆ ਤਿਉਂ ਤਿਉਂ ਮੇਰੇ ਨਾਨਾ ਜੀ ਨੇ ਮੈਨੂੰ ਦੁਸ਼ਮਣੀ, ਬਦਲਾ ਲੈਣ ਦੀ ਭਾਵਨਾ ਤੋਂ ਪਰੇ ਰੱਖਣ ਲਈ ਬਹੁਤ ਅਕੱਥ ਕਹਾਣੀਆਂ, ਸਾਖੀਆਂ ਸੁਣਾਈਆਂ। ਅੰਗਰੇਜ਼ੀ ਸਾਹਿਤ ਦੇ ਇਤਿਹਾਸ ਵਿੱਚ ਇੱਕ ਯੂਸਫ ਨਾਮ ਦਾ ਆਦਮੀ ਹੋਇਆ। ਉਹ ਦਇਆਵਾਨ ਤੇ ਇਨਸਾਫ ਪਸੰਦ ਅਤੇ ਵੱਡੇ ਤੋਂ ਵੱਡੇ ਗੁਨਾਹ ਨੂੰ ਮਾਫ ਕਰਨ ਦਾ ਬਿੰਬ ਮੰਨਿਆ ਜਾਂਦਾ ਸੀ। ਉਸ ਦੇ ਕੋਲ ਇੱਕ ਰਾਤ ਇੱਕ ਜਾਂਦਾ ਰਾਹੀ ਸ਼ਰਨ ਲੈਣ ਲਈ ਪਹੁੰਚ ਗਿਆ। ਉਸ ਰਾਹੀ ਨੇ ਦੱਸਿਆ ਕਿ ਉਸ ਕੋਲੋਂ ਇੱਕ ਬਹੁਤ ਨੇਕ ਧਰਮਾਤਮਾ ਤੇ ਇਨਸਾਫ ਪਸੰਦ ਰੱਬੀ ਰੂਹ ਦੇ ਇਕਲੌਤੇ ਲੜਕੇ ਦਾ ਕਤਲ ਹੋ ਗਿਆ। ਉਸ ਦੇ ਬੰਦੇ ਮੇਰੇ ਪਿੱਛੇ ਮੈਨੂੰ ਮਾਰਨ ਲਈ ਪਏ ਹੋਏ ਹਨ। ਅੱਜ ਦੀ ਰਾਤ ਮੈਨੂੰ ਤੁਸੀਂ ਸ਼ਰਨ ਦੇ ਦੇਵੋ, ਭਲਕੇ ਮੈਂ ਮੂੰਹ ਹਨੇਰੇ ਹੀ ਨਿਕਲ ਜਾਵਾਂਗਾ। ਯੂਸਫ ਲਈ ਇਹ ਜ਼ਿੰਦਗੀ ਦੀ ਸਭ ਤੋਂ ਵੱਡੀ ਇਮਤਿਹਾਨ ਦੀ ਘੜੀ ਸੀ। ਉਸ ਆਦਮੀ ਨੂੰ ਨਹੀਂ ਪਤਾ ਸੀ ਕਿ ਮੈਂ ਜਿਸ ਆਦਮੀ ਕੋਲੋਂ ਸ਼ਰਨ ਮੰਗ ਰਿਹਾ ਹਾਂ, ਉਹ ਖੁਦ ਹੀ ਯੂਸਫ ਹੈ, ਜਿਸ ਦੇ ਪੁੱਤ ਨੂੰ ਮਾਰ ਕੇ ਉਹ ਉੱਥੇ ਸ਼ਰਨ ਮੰਗ ਰਿਹਾ ਸੀ। ਯੂਸਫ ਨੇ ਉਸ ਨੂੰ ਇੱਕ ਕਮਰੇ ਦੀ ਚਾਬੀ ਦਿੱਤੀ ਤੇ ਕਿਹਾ ਕਿ ਉਹ ਭੋਜਨ ਖਾ ਕੇ ਇਸ ਕਮਰੇ ਵਿੱਚ ਅੰਦਰੋਂ ਤਾਲਾ ਲਾ ਕੇ ਸੌਂ ਜਾਵੇ, ਕਿਤੇ ਉਹ ਬੰਦੇ ਉਸ ਦਾ ਸੁੱਤੇ ਪਏ ਦਾ ਪਿੱਛਾ ਨਾ ਕਰਨ। ਉਹ ਸਵੇਰ ਹੋਣ ਤੋਂ ਪਹਿਲਾਂ ਹੀ ਨਿਕਲ ਜਾਵੇ, ਕਿਤੇ ਉਹਨਾਂ ਨੂੰ ਇਹ ਪਤਾ ਨਾ ਲੱਗ ਜਾਵੇ ਕਿ ਮੈਂ ਤੁਹਾਨੂੰ ਸ਼ਰਨ ਦਿੱਤੀ ਹੈ। ਉਹ ਅਪਰਾਧੀ ਕਿਉਂਕਿ ਸ਼ਰਨ ਲੈਣ ਆਇਆ ਸੀ, ਇਸ ਲਈ ਸ਼ਰਨ ਲੈਣ ਆਏ ਤੇ ਵਾਰ ਕਰਨਾ ਸੂਰਮੇ ਦਾ ਕਿਰਦਾਰ ਨਹੀਂ। ਉਹ ਬੰਦਾ ਸਵੇਰੇ ਸਵਖਤੇ ਹੀ ਨਿਕਲ ਗਿਆ। ਉਸ ਨੂੰ ਅੱਗੇ ਜਾ ਕੇ ਪਤਾ ਲੱਗਿਆ ਕਿ ਉਹ ਇਨਸਾਨ ਹੀ ਯੂਸਫ ਸੀ, ਜਿਸ ਦੇ ਇਕਲੌਤੇ ਪੁੱਤਰ ਦੀ ਹੱਤਿਆ ਕਰਕੇ ਉਹ ਉੱਥੇ ਠਹਿਰਿਆ ਸੀ। ਦੁਨੀਆ ਦੇ ਇਤਿਹਾਸ ਵਿੱਚ ਕੁਝ ਲੋਕ ਨੇਕੀ, ਭਲਾਈ, ਸਚਾਈ, ਇਨਸਾਫ ਅਤੇ ਸੂਰਮਗਤੀ ਦੇ ਸਤੰਭ ਬਣ ਕੇ ਖੜ੍ਹੇ ਨੇ, ਚਾਨਣ ਮਨਾਰੇ ਬਣ ਕੇ ਖੜ੍ਹੇ ਨੇ, ਜਿਨ੍ਹਾਂ ਦੇ ਪੱਗ ਚਿੰਨ੍ਹਾਂ ਤੇ ਜਿਹੜੇ ਲੋਕ ਚੱਲਣਾ ਚਾਹੁੰਦੇ ਹਨ, ਪ੍ਰੇਰਨਾ ਲੈ ਕੇ ਆਪਣਾ ਅਕਸ ਮੰਨ ਕੇ ਚੱਲਦੇ ਹਨ। ਉਹ ਜਗਤ ਦੇ ਸੰਵਿਧਾਨ, ਨੈਤਿਕਤਾ ਅਤੇ ਧਰਮ ਦੀਆਂ ਕਿਤਾਬਾਂ ਹਨ।
ਉਹ ਕਿਸੇ ਪੀਰ ਪੈਗੰਬਰ, ਅਲੀ ਔਲੀਏ ਤੋਂ ਘੱਟ ਨਹੀਂ। ਉਹਨਾਂ ਦੀ ਰੀਸ, ਨਕਲ ਅਤੇ ਮਿਸਾਲ ਕਿਸ ਨੇ ਬਣਨਾ ਹੈ? ਇਹ ਉਸ ਦੇ ਭਾਗ, ਉਸ ਦੇ ਕਰਮ, ਉਸ ਦੀ ਪ੍ਰਾਪਤੀ ਅਤੇ ਖੁਸ਼ਕਿਸਮਤੀ ਮੰਨੀ ਜਾਂਦੀ ਹੈ। ਮੈਨੂੰ ਅਜਿਹੇ ਮਹਾਂਪੁਰਸ਼ਾਂ ਨੇ ਬਹੁਤ ਕੁਝ ਸਿਖਾਇਆ। ਬਚਪਨ, ਅੱਲ੍ਹੜ ਉਮਰੇ ਤੇ ਜਵਾਨੀ ਵਿੱਚ ਮੇਰੇ ਮਨ ਵਿੱਚ ਦੇਵਤਾ ਤੇ ਰਾਖਸ਼ ਦੋਵੇਂ ਸਮਾਨ ਅੰਤਰ ਚੱਲ ਰਹੇ ਸੀ। ਕਦੇ ਕੋਈ ਭਾਰੂ, ਕਦੇ ਕੋਈ ਭਾਰੂ, ਪਰੰਤੂ ਸੰਗਤ, ਪੜ੍ਹਾਈ ਤੇ ਮਹਾਂਪੁਰਸ਼ਾਂ ਦੀ ਪ੍ਰੇਰਣਾ ਸਦਕਾ ਹੌਲੀ-ਹੌਲੀ ਰਾਖਸ਼ ਦਬਾ ਲਿਆ ਤੇ ਭਲੇ ਮਾਨਸ, ਸੱਚ ਤੇ ਪਹਿਰਾ ਦੇਣ ਵਾਲੇ ਲੋਕਾਂ ਨਾਲ ਇਨਸਾਫ ਕਰਨ ਦੀ ਬਿਰਤੀ ਭਾਰੂ ਪੈ ਗਈ, ਜਿਸ ਕਰਕੇ ਮੈਂ ਆਪਣੀ ਜ਼ਿੰਦਗੀ ਵਿੱਚ ਸੁਰਤ ਸੰਭਾਲਦੇ ਹੀ ਭ੍ਰਿਸ਼ਟਾਚਾਰ ਦੇ ਉਲਟ, ਧੱਕੇਸ਼ਾਹੀ ਤੇ ਬੇਇਨਸਾਫੀ ਦੇ ਉਲਟ ਜੂਝਦਾ ਰਹਿੰਦਾ। ਹੌਲੀ-ਹੌਲੀ ਇਹ ਮੇਰੀ ਕਮਜ਼ੋਰੀ ਦੇ ਨਾਲ-ਨਾਲ ਸ਼ਕਤੀ ਦਾ ਸਰੋਤ ਵੀ ਬਣ ਗਿਆ। ਅਕਸਰ ਇਹ ਸਮਝਿਆ ਜਾਂਦਾ ਹੈ ਕਿ ਜਿਉਂ-ਜਿਉਂ ਉਮਰ ਵਡੇਰੀ ਹੁੰਦੀ ਜਾਂਦੀ ਹੈ, ਬੰਦਾ ਲਾਲਚੀ, ਖੁਦਗਰਜ਼ ਤੇ ਮੌਕਾ ਪ੍ਰਸਤ ਹੁੰਦਾ ਜਾਂਦਾ ਹੈ। ਬੁਢੇਪੇ ਲਈ ਸੁੱਖ ਮਾਣਨ ਲਈ ਮਾਇਆ ਇਕੱਠੀ ਕਰਨ ਲੱਗ ਜਾਂਦਾ ਹੈ। ਕਈ ਇਮਾਨਦਾਰ ਅਫਸਰ ਵੀ ਸੇਵਾ ਮੁਕਤੀ ਨੇੜੇ ਜ਼ਿਆਦਾ ਲਾਲਚੀ ਤੇ ਵੱਢੀਖੋਰ ਹੋ ਜਾਂਦੇ ਨੇ। ਸਰਕਾਰ ਆਖਰੀ 2 ਸਾਲ ਸੇਵਾ ਤੇ ਰਹਿੰਦੇ ਹੋਣ ਤੇ ਆਮ ਤੌਰ ਤੇ ਘੱਟ ਪ੍ਰਭਾਵਸ਼ਾਲੀ ਪੋਸਟ ਤੇ ਲਾ ਦਿੰਦੀ ਹੈ। ਮੇਰੀ ਕਹਾਣੀ ਵੱਖਰੀ ਸੀ। ਜਿਉਂ-ਜਿਉਂ ਸੇਵਾ ਮੁਕਤੀ ਨੇੜੇ ਆਉਂਦੀ ਗਈ, ਅਕਾਲ ਪੁਰਖ ਸਬਰ, ਸੰਤੋਖ, ਸੰਤੁਸ਼ਟੀ ਸਗੋਂ ਹੋਰ ਵੀ ਜ਼ਿਆਦਾ ਦੇ ਦਿੱਤੀ। ਮੈਂ ਅਕਾਲ ਪੁਰਖ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਪ੍ਰੇਰਨਾ, ਮਾਰਗਦਰਸ਼ਨ ਲੈ ਕੇ ਜੋੜੇ ਪਦਾਰਥਕ, ਸਮਾਜਿਕ, ਅਧਿਆਤਮਕ ਅਤੇ ਮਾਨਸਿਕ ਸੋਝੀ ਹਾਸਲ ਕਰਨ ਦੇ ਨਾਲ ਸਬਰ, ਸੰਤੋਖ ਤੇ ਸੰਤੁਸ਼ਟੀ ਵੀ ਹਾਸਲ ਕੀਤੀ, ਜੋ ਕਿ ਕਿਸੇ ਵੀ ਦੁਨਿਆਵੀ ਅਹੁਦਿਆਂ ਤੋਂ ਵੱਡੀ ਪ੍ਰਾਪਤੀ ਹੁੰਦੀ ਹੈ। ਸਰੀਰਕ ਕਸ਼ਟਾਂ ਤੋਂ ਲੈ ਕੇ ਹਰ ਕਿਸਮ ਦੇ ਸਮਾਜਿਕ ਕਸ਼ਟ ਨਿਵਾਰਨ ਲਈ ਅਕਾਲ ਪੁਰਖ ਹਰ ਵੇਲੇ ਅੰਗ ਸੰਗ ਖਲੋਇਆ। ਮੈਨੂੰ ਗੁਰਬਾਣੀ ਤੋਂ ਜੋ ਕੁਝ ਮਿਲਿਆ, ਇਹ ਵਾਹਿਗੁਰੂ ਦੀ ਅਪਾਰ ਕਿਰਪਾ ਹੀ ਮੰਨੀ ਜਾ ਸਕਦੀ ਹੈ। ਧਰਮ ਅਧਿਐਨ ਦੀ MA ਕਰਨ ਤੋਂ ਬਾਅਦ ਮੈਂ ਗੁਰਮਤਿ ਵਿੱਚ ਕਲਿਆਣਕਾਰੀ ਰਾਜ ਦਾ ਸਿਧਾਂਤ ਵਿਸ਼ੇ ਤੇ PhD ਕਰਨ ਵੇਲੇ ਬਹੁਤ ਸਾਰੇ ਧਰਮਾਂ ਬਾਰੇ, ਪੂਰਬ ਤੇ ਪੱਛਮ ਦੇ ਰਾਜਾਂ ਬਾਰੇ, ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਹੋਰ ਸਿੱਖ ਧਰਮ ਦੇ ਗ੍ਰੰਥ ਪੜ੍ਹੇ, ਜਿਨ੍ਹਾਂ ਵਿੱਚੋਂ ਮੈਨੂੰ PhD ਲਈ ਹੀ ਨਹੀਂ ਬਲਕਿ ਅੰਤਰ ਝਾਤ ਮਾਰਨ ਦਾ ਸਬੱਬ ਬਣਿਆ, ਜਿਸ ਵਿੱਚ ਇਹ ਅਨੁਭਵ ਹੋਇਆ ਕਿ ਮਨੁੱਖ ਦਾ ਮਨ ਇੱਕ ਰਾਜਾ ਹੈ, ਇਸ ਦੇ ਅੰਦਰ ਦੇਵਤਾ ਤੇ ਰਾਖਸ਼ ਛੁਪੇ ਹਨ। ਆਓ ਕੋਸ਼ਿਸ਼ ਕਰੀਏ ਰਾਖਸ਼ ਤੋਂ ਦੇਵਤੇ ਨੂੰ ਤਕੜਾ ਕਰੀਏ। ਮੈਂ ਦਿਨ ਪ੍ਰਤੀ ਦਿਨ ਦੇਵਤੇ ਭਾਵ ਇੱਕ ਚੰਗੇ ਇਨਸਾਨ ਦੇ ਗੁਣਾਂ ਨੂੰ ਤਰਜੀਹ ਦਿੰਦਾ, ਨੈਤਿਕ ਪੱਧਰ ਤੇ ਬਲਵਾਨ ਹੁੰਦਾ ਗਿਆ, ਜਿਸ ਨਾਲ ਮੇਰੀ ਸਰਕਾਰੀ ਅਤੇ ਨਿੱਜੀ ਜ਼ਿੰਦਗੀ ਵਿੱਚ ਹੋਰ ਨਿਖਾਰ ਆਇਆ। ਧੰਨਵਾਦ।